ਜੀ ਨਮਸਕਾਰ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ Clearance Sale ਦੇ ਸੂਟ ਨੇ, ਕੈਟਲੌਗ ਵਾਲੇ ਸੂਟ ਨੇ, ਬ੍ਰਾਂਡਡ ਸੂਟ ਨੇ, ਕਲੋਰੀ ਬ੍ਰਾਂਡ ਦੇ, PRM brand ਦੇ, ਸਾਧਨਾ ਬ੍ਰਾਂਡ ਦੇ ਸੂਟ ਆ। Clearance Sale, stock clearance ਕਰਨ ਲੱਗਿਆ ਮੈਂ। ਪੀਸ ਚੈੱਕ ਕਰੋ ਵੀਡੀਓ ਦਾ। ਅੱਜ ਦਾ ਪਹਿਲਾ ਆਰਟੀਕਲ ਪਿਓਰ ਕਾਟਨ ਪੀਸ ਆ ਜੀ, ਲੈਸ ਵਰਕ ਦਾ ਕੰਮ ਕੀਤਾ ਹੋਇਆ, ਘੇਰੇ ਤੇ ਲੈਸ ਆ, ਲਾਨ ਕਾਟਨ ਕੱਪੜਾ ਆ ਔਰ ਕਾਟਨ ਦੀ ਉਹ ਬਾਟਮ ਆ। 2.5 ਮੀਟਰ ਸ਼ਰਟ ਅਪਰੋਕਸੀਮੇਟਲੀ, ਬਾਟਮ 3 ਮੀਟਰ ਜੀ। ਆ ਲਓ ਜੀ, ਸੂਟ ਹੈਗਾ ਜੀ 1295 ਵਾਲਾ। ਦੁਪੱਟਾ ਚੈੱਕ ਕਰੋ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। 1295 ਵਾਲਾ ਸੂਟ ਹੈ ਜੀ, ਸਿਰਫ 995 ਰੁਪਏ। ਆ ਲਓ ਜੀ, ਬ੍ਰਾਂਡ ਚੈੱਕ ਕਰ ਲਓ। ਸੂਟ ਮੇਰੇ ਕੋਲੇ ਸਿਰਫ ਇਹਦੇ ਨਾਲ ਦੇ ਮੇਰੇ ਕੋਲ ਤਿੰਨ ਜਾਂ ਚਾਰ ਸੂਟ ਬਚੇ ਨੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਗ੍ਰੀਨਿਸ਼ ਜਿਹਾ ਕਲਰ ਹੈ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਹੈ ਜੀ। ਲੈਸ ਵਰਕ ਦਾ ਕੰਮ ਦੇਖੋ, ਨਾਲ ਉੱਪਰ ਪੈਨਲ ਵੀ ਲੈਸ ਦਾ ਬਣਿਆ ਹੋਇਆ ਤੇ ਨਾਲ ਮਿਲੂਗਾ ਜੀ ਦੁਪੱਟਾ। ਦੁਪੱਟਾ ਦਿਖਾਊਂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਸਨੈਪ ਨਾਲ ਦਿਖਾਊਂਗਾ ਤੁਹਾਨੂੰ। 1295 ਵਾਲਾ ਸੂਟ ਹੈ ਜੀ, ਸਿਰਫ 995 ਰੁਪਏ, All over India courier free। Piece ਬਚਦੇ ਮੇਰੇ ਕੋਲੇ ਸਿਰਫ ਚਾਰ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣਦਾ ਪਿਆ ਆ, ਖੂਬਸੂਰਤ ਪੀਸ ਹੈ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਇਹ 'ਚ ਲਵੈਂਡਰ ਸ਼ੇਡ। ਕਲਰ ਸਾਰੇ ਹੀ ਵਧੀਆ ਨੇ। ਇਹ ਮੈਂ ਹੁਣ ਸਟਾਕ ਕਲੀਅਰ ਕਰਨ ਲੱਗਿਆ। ਜਿਹਨੇ ਜਿਹਨੇ ਸੂਟ ਲੈਣੇ ਆ ਨਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਪੂਰੀ ਲੈਂਥ ਦੇ ਸੂਟ ਨੇ, ਲਾਨ ਕਾਟਨ ਕੱਪੜਾ ਆ, ਕੋਈ ਲਾਈਨਿੰਗ ਦੀ ਲੋੜ ਨਹੀਂ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਕੋਈ ਸਿੰਥੈਟਿਕ ਦੁਪੱਟਾ ਨਹੀਂ, ਕੋਈ ਲਾਈਨਿੰਗ ਨਹੀਂ ਲਾਉਣ ਦੀ ਲੋੜ ਜੀ ਸੂਟ ਦੇ ਥੱਲੇ। ਆ ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਦਾ ਡਿਜੀਟਲ ਦੁਪੱਟਾ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਕਲਰ ਦੇਖੋ, ਕਿੱਡੇ ਸ਼ਾਨਦਾਰ ਕਲਰ ਨੇ। ਆਹ ਕਲਰ ਆ ਗਿਆ ਜੀ ਸਕਾਈ ਬਲੂ ਕਲਰ। ਆਹ ਬਾਤ ਹੈ, ਸਿਰਫ ਇਹੀ ਪੀਸ ਬਚਿਆ ਜੀ ਮੇਰੇ ਕੋਲੇ। ਬਸ ਲੇਟ ਨਹੀਂ ਕਰਨਾ ਜੀ, ਸਕਰੀਨਸ਼ਾਟ ਲੈ ਲਓ, ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲੈਂਥ ਦੇਖੋ ਕਿੰਨੀ ਹੈ ਸੂਟ ਦੀ, ਪੂਰੀ ਲੈਂਥ ਹੈ ਜੀ। ਸਕਾਈ ਬਲੂ ਕਲਰ ਦੀ ਬਾਟਮ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ। 1295 ਵਾਲਾ ਸੂਟ ਹੈ ਜੀ, ਸਿਰਫ 995 ਰੁਪਏ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਆ ਲਓ, ਪੀਸ ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਸਨੈਪ ਤੁਹਾਨੂੰ ਮੈਂ ਨਾਲ ਦਿਖਾਊਂਗਾ। ਬਸ ਪੀਸ ਬਚਿਆ ਜੀ ਚਾਰ। ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਲਓ ਜੀ, ਦੂਜਾ ਡਿਜ਼ਾਈਨ ਦੇਖੋ ਜੀ। ਇਹ ਵੀ ਕਲੋਰੀ ਬ੍ਰਾਂਡ ਦਾ ਪੀਸ ਹੈ ਜੀ। ਮਲਟੀ ਸ਼ੇਡ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ। ਸਟ੍ਰਾਈਪਸ ਬਣੀ ਹੋਈ ਹੈ, ਨਾਲ ਸਟ੍ਰਾਈਪਸ ਦੇ ਵਿੱਚ ਵੀ ਪ੍ਰਿੰਟਿੰਗ ਕੀਤੀ ਹੋਈ ਹੈ। ਨੈਕ ਦੇ ਉੱਪਰ ਪ੍ਰਿੰਟਿੰਗ ਅਲੱਗ ਹੈ, ਨਾਲ ਲੈਸ ਵਰਕ ਦਾ ਕੰਮ ਕੀਤਾ ਹੋਇਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਪੂਰੀ ਲੈਂਥ ਦਾ ਸੂਟ ਆ। ਇਹ ਵੀ ਕਲੋਰੀ ਬ੍ਰਾਂਡ ਦਾ ਪੀਸ ਹੈ ਜੀ, ਹਿਨਾ ਨੰਬਰ ਹੈ, ਸਿਰਫ 995 ਰੁਪਏ। ਲਓ ਜੀ, ਪਿਓਰ ਦਾ ਦੁਪੱਟਾ, 1295 ਵਾਲਾ ਸੂਟ ਜੀ, ਸਿਰਫ 1295 ਵਾਲਾ, 995 ਚ। ਕਿਆ ਬਾਤ ਹੈ! ਦੁਪੱਟਾ ਚੈੱਕ ਕਰੋ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਪੀਸ। ਖੂਬਸੂਰਤ ਪੀਸ ਹੈ ਜੀ। ਫੋਟੋ ਵਾਲੇ ਸੂਟ ਨੇ, ਨਾਲ ਵੀਡੀਓ ਵਾਲੇ ਵੀ ਸੂਟ ਨੇ ਇਹ। ਪਤਾ ਨਹੀਂ ਕਿੰਨਾ ਕੁ ਮਾਲ ਵੇਚਿਆ। ਲਾਸਟ ਸੂਟ ਹੈ ਜੀ, ਸਿਰਫ ਤਿੰਨ ਪੀਸ ਹੈ ਜੀ ਮੇਰੇ ਕੋਲੇ। ਆ ਲਓ ਜੀ, ਜਿਹੜਾ ਲੈ ਗਿਆ, ਲੈ ਗਿਆ ਜੀ ਅੱਜ। ਸਿਰਫ 995 ਰੁਪਏ ਜੀ, Courier all over India free. ਕਿਆ ਬਾਤ ਹੈ! ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ। ਖੂਬਸੂਰਤ ਪੀਸ ਜੀ। ਸਟਾਕ ਕਲੀਅਰ ਕਰਨ ਲੱਗਿਆ। ਖੂਬਸੂਰਤ ਪੀਸ ਨੇ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਖੂਬਸੂਰਤ ਪੀਸ ਹੈ ਜੀ। ਨੈਕਲਾਈਨ ਚੈੱਕ ਕਰ ਲਓ, ਘੇਰਾ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ, ਪਿਓਰ ਲਾਨ ਕਾਟਨ ਹੈ ਜੀ, ਕਲੋਰੀ ਬ੍ਰਾਂਡ ਹੈ। ਤੇ ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ ਹੀ 250 ਰੁਪਏ ਦਾ ਮਿਲਦਾ ਜੀ। ਪਲੇਨ ਦੁਪੱਟਾ ਲੈਣਾ ਹੋਵੇ ਤਾਂ ਤੁਹਾਨੂੰ 995 ਚ ਪੂਰਾ ਸੂਟ ਦੇ ਰਹੇ ਹਾਂ। ਰੇਂਜ ਰਹੂਗੀ ਸਿਰਫ 995 ਰੁਪਏ ਜੀ, 1295 ਵਾਲਾ। ਪੀਸ ਚੈੱਕ ਕਰੋ ਜੀ, ਲਾਈਟ ਸ਼ੇਡ ਦਾ ਚਾਰਟ ਆਇਆ। ਐਮਬ੍ਰੋਇਡਰੀ ਚੈੱਕ ਕਰ ਲਓ ਪਹਿਲਾਂ। ਕਿਆ ਬਾਤ ਹੈ! ਐਮਬ੍ਰੋਇਡਰੀ ਕਿੰਨੀ ਸ਼ਾਨਦਾਰ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ ਸਾਰੀ। ਖੂਬਸੂਰਤ ਪੀਸ ਹੈ, ਬਰੀਕ ਡਿਜ਼ਾਈਨ ਹੈ, ਪਿਓਰ ਕਾਟਨ ਦੀ ਬਾਟਮ ਹੈ ਜੀ, ਸ਼ਰਟ ਲਾਨ ਕਾਟਨ ਦੀ ਆ ਤੇ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਡਿਜੀਟਲ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਸੂਟ ਖੂਬਸੂਰਤ ਪੀਸ ਨੇ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। PRM brand ਦਾ ਪੀਸ ਹੈ ਜੀ। ਬ੍ਰਾਂਡਡ ਸੂਟ ਦਊਂਗਾ ਜਿੰਨੇ ਵੀ ਦਊਂਗਾ ਤੁਹਾਨੂੰ ਮੈਂ। ਖੂਬਸੂਰਤ ਪੀਸ ਹੈ। ਇਹ ਵੀ ਸੂਟ 1295 ਵਾਲਾ ਜੀ, ਟੈਗ ਲੱਗੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆ ਲਓ ਜੀ, ਪੀਚ ਕਲਰ ਆ ਗਿਆ ਜੀ। ਐਮਬ੍ਰੋਇਡਰੀ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਕਢਾਈ ਹੈ ਜੀ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ। 1295 ਜੀ, ਟੈਗ ਲੱਗਾ ਹੈ, ਚੈੱਕ ਕਰ ਲਓ ਜਰਾ ਕੁ। ਆ ਲਓ ਜੀ, 1295 ਵਾਲਾ ਸੂਟ ਹੈ ਜੀ, ਸਿਰਫ 995 ਚ, Courier all over India free ਜੀ। ਪਿਓਰ ਸਵਿਸ ਮਲ ਕਾਟਨ ਦਾ ਦੁਪੱਟਾ ਜੀ, ਖੂਬਸੂਰਤ ਪੀਸ ਹੈ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗੀ। ਪੀਸ ਦੇਖੋ ਕਿੰਨਾ ਸ਼ਾਨਦਾਰ ਆ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਕਢਾਈ ਵਾਲੇ ਸੂਟ ਹੈ ਜੀ ਸਾਰੇ ਹੀ। ਆ ਲਓ ਜੀ, ਪਿੰਕ ਸ਼ੇਡ ਆ ਗਿਆ। ਪੀਸ ਚੈੱਕ ਕਰੋ ਜਰਾ, ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਕੀਤੀ ਹੋਈ ਆ ਔਰ ਪ੍ਰਿੰਟਿੰਗ ਵੀ ਬਹੁਤ ਵਧੀਆ ਪ੍ਰਿੰਟਿੰਗ ਹੈ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਆ ਲਓ ਜੀ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਜੀ। 2.5 ਮੀਟਰ ਸ਼ਰਟ ਹੈ ਜੀ, ਬਾਟਮ ਅਪਰੋਕਸੀਮੇਟਲੀ 3 ਮੀਟਰ ਹੈ ਜੀ। ਪੂਰੀ ਲੈਂਥ ਦੇ ਸੂਟ ਨੇ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਲਾਨ ਕਾਟਨ ਹੈ, ਬ੍ਰਾਂਡਡ ਆਰਟੀਕਲ ਹੈ ਜੀ, PRF brand ਦਾ ਪੀਸ ਹੈ। ਚੈੱਕ ਕਰੋ ਜਰਾ, ਸਿਰਫ 995 ਜੀ, 1295 ਵਾਲਾ। ਬਸ ਲਿਮਟਿਡ ਪੀਸ ਨੇ ਜੀ ਮੇਰੇ ਕੋਲੇ, ਜ਼ਿਆਦਾ ਪੀਸ ਨਹੀਂ ਹੈਗੇ। ਆ ਲਓ, ਕਲਰ ਦੇਖੋ, ਲਾਈਟ ਫਰੋਜ਼ੀ ਜਿਹਾ ਕਲਰ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ।
ਜੋ ਲੈ ਗਿਆ ਲੈ ਗਿਆ, ਜੋ ਰਹਿ ਗਿਆ ਰਹਿ ਗਿਆ ਜੀ। ਆ ਲਓ, ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। ਕੋਈ ਪੀਸ ਐਸਾ ਨਹੀਂ ਹੈ ਜਿਹੜਾ ਤੁਹਾਨੂੰ ਕੋਈ ਪਸੰਦ ਨਹੀਂ ਆਊਗਾ, ਮੇਰੀ ਗਾਰੰਟੀ ਹੈ ਜੀ। ਆ ਲਓ, ਯੈਲੋ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ ਔਰ ਕਢਾਈ ਵੀ ਬਹੁਤ ਵਧੀਆ ਕਢਾਈ ਹੈ ਜੀ। ਖੂਬਸੂਰਤ ਪੀਸ ਹੈ, ਬਹੁਤ ਵਧੀਆ ਪੀਸ ਨੇ ਜੀ ਸਾਰੇ ਹੀ। ਐਮਬ੍ਰੋਇਡਰੀ ਚੈੱਕ ਕਰੋ, ਲਾਨ ਕਾਟਨ ਕੱਪੜਾ, ਦੁਪੱਟਾ ਮਿਲੂਗਾ ਜੀ ਤੁਹਾਨੂੰ ਸਵਿਸ ਕਾਟਨ ਦਾ ਹੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ, ਪੀਸ ਚੈੱਕ ਕਰੋ। ਇਹ ਪੰਜ ਜਾਂ ਛੇ ਪੀਸ ਨੇ ਮੇਰੇ ਕੋਲ, ਇਹ ਵੀ ਬਸ ਲਾਸਟ ਪੀਸ ਨੇ। ਖੂਬਸੂਰਤ ਪੀਸ ਹੈ। ਆ ਲਓ, ਚੈੱਕ ਕਰੋ ਜੀ, ਸਿਰਫ 995 ਜੀ। Courier all over India free. After stitching ਦੇਖੋ ਜੀ, ਇਸ ਤਰ੍ਹਾਂ ਬਣੂਗਾ। ਆ ਲਓ ਜੀ, ਲਵੈਂਡਰ ਸ਼ੇਡ ਵੀ ਆ ਗਿਆ ਇਹਦੇ 'ਚ। ਕਿਆ ਬਾਤ ਹੈ! ਪੀਸ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਪੀਸ ਹੈ। ਔਰ ਐਮਬ੍ਰੋਇਡਰੀ ਸਾਰਾ ਬਰੀਕ ਟਾਂਕੇ ਦਾ ਕੰਮ ਕੀਤਾ ਹੋਇਆ, ਕੋਈ ਮੋਟਾ ਕੰਮ ਨਹੀਂ ਹੈਗਾ। ਪੂਰੀ ਲੈਂਥ ਦਾ ਸੂਟ ਹੈ। ਆ ਲਓ ਜੀ, ਦੁਪੱਟਾ ਵੀ ਦਿਖਾਊਂਗਾ ਤੁਹਾਨੂੰ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਸਿਰਫ 995 ਜੀ, 1295 ਵਾਲਾ ਸੂਟ। ਆ ਲਓ, ਦੁਪੱਟਾ ਚੈੱਕ ਕਰੋ, ਬਹੁਤ ਵਧੀਆ, ਪੂਰੇ ਲੰਬੇ ਚੌੜੇ ਦੁਪੱਟੇ ਜੀ। ਸਵਿਸ ਕਾਟਨ ਦਾ ਦੁਪੱਟਾ ਜੀ, ਨਾਲ ਮਲ ਕਾਟਨ ਦਾ ਸੌਫਟ ਵਾਲਾ ਕੱਪੜਾ ਜੀ। ਬਹੁਤ ਸ਼ਾਨਦਾਰ ਪੀਸ ਹੈ, ਇੰਗਲਿਸ਼ ਪ੍ਰਿੰਟਿੰਗ ਹੈ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ ਜੀ। ਬ੍ਰਾਂਡ ਚੈੱਕ ਕਰ ਲਓ, PRM brand ਦਾ ਪੀਸ ਹੈ। ਸਾਰੇ ਬ੍ਰਾਂਡਡ ਆਰਟੀਕਲ ਨੇ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਨੈਕਸਟ ਡਿਜ਼ਾਈਨ ਦੇਖੋ ਜੀ, ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਐਮਬ੍ਰੋਇਡਰੀ ਚੈੱਕ ਕਰ ਲਓ ਨਾਲ ਜੀ, ਬਰੀਕ ਟਾਂਕੇ ਦਾ ਕੰਮ ਕੀਤਾ ਜੀ, ਐਮਬ੍ਰੋਇਡਰੀ ਕੀਤੀ ਹੋਈ ਹੈ, ਇੰਗਲਿਸ਼ ਪ੍ਰਿੰਟਿੰਗ ਹੈ, ਸਾਰੀ ਮਲਟੀ ਸ਼ੇਡ ਪ੍ਰਿੰਟਿੰਗ ਹੈ। ਇਹਦਾ ਵੀ ਰੇਟ ਆ ਦੇਖੋ ਜੀ, 1295 ਰੁਪਏ ਆ, ਅੱਜ ਸਿਰਫ 995 ਰੁਪਏ। ਇਹ ਵੀ ਮੇਰੇ ਕੋਲੇ ਪੰਜ ਛੇ ਪੀਸ ਬਚਦੇ ਨੇ ਬਸ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਜੀ। ਫੁੱਲ ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਹੋਊਗਾ, ਇਹ ਨਹੀਂ ਵੀ ਤੁਹਾਨੂੰ ਮੈਂ ਪਿਓਰ ਕਹਿ ਕੇ ਸਿੰਥੈਟਿਕ ਦੇ ਦੂੰਗਾ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ, PRM brand ਦਾ ਪੀਸ ਹੈ ਜੀ। ਸਾਰੇ ਬ੍ਰਾਂਡਡ ਪੀਸ ਨੇ ਔਰ ਕੋਈ ਦੂਸਰਾ ਪੀਸ ਨਹੀਂ ਦਿੰਦਾ ਤੁਹਾਨੂੰ ਮੈਂ, ਨਾ ਮੈਂ ਦਊਂਗਾ। ਆ ਲਓ ਜੀ, ਲਾਨ ਕਾਟਨ ਕੱਪੜਾ ਜੀ ਸਾਰਾ। ਪੀਸ ਚੈੱਕ ਕਰੋ, ਐਮਬ੍ਰੋਇਡਰੀ ਚੈੱਕ ਕਰੋ ਜਰਾ। ਫਰੋਜ਼ੀ ਕਲਰ ਦਾ ਪੀਸ ਹੈ, ਲਾਈਟ ਫਰੋਜ਼ੀ। ਆ ਲਓ ਜੀ, ਬਾਟਮ, ਬੈਕ, ਫਰੰਟ ਦੋਨੋਂ ਪ੍ਰਿੰਟਡ ਨੇ। ਸਨੈਪ ਤੁਹਾਨੂੰ ਮੈਂ ਨਾਲ ਦਿਖਾਊਂਗਾ। ਫੁੱਲ ਪਿਓਰ ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਆ ਲਓ ਜੀ, ਆਫਟਰ ਸਟਿਚਿੰਗ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਰੇਂਜ ਰਹੂਗੀ ਸਿਰਫ ਔਰ ਸਿਰਫ 1295 ਵਾਲਾ ਜੀ, 995 ਰੁਪਏ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ ਇਹਦੇ 'ਚ।
ਬੈਕ ਫਰੰਟ ਤੁਹਾਨੂੰ ਮੈਂ ਦਿਖਾਉਣਾ ਜੀ, ਬੈਕ ਵੀ ਦਿਖਾਉਣਾ ਜੀ। ਨੈਕ ਦੇ ਉੱਪਰ ਕਢਾਈ ਹੈ ਜੀ, ਘੇਰੇ ਦੇ ਉੱਪਰ ਵੀ ਕਢਾਈ ਹੈ, ਤੁਹਾਨੂੰ ਮੈਂ ਦੱਸਣਾ ਭੁੱਲ ਗਿਆ। ਕਢਾਈ ਦਿਖਾ ਦਿਓ ਘੇਰੇ ਦੇ ਉੱਪਰ ਜੀ। ਆ ਲਓ, ਘੇਰੇ ਦੇ ਉੱਪਰ ਵੀ ਨਾਲ ਕਟਵਰਕ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਹੈ। ਔਰ ਬਾਟਮ ਮਿਲੂਗੀ ਜੀ ਨਾਲ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਕਾਟਨ ਦੀ ਉਹ ਬਾਟਮ ਹੈ। ਔਰ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ, ਰੇਂਜ ਸਿਰਫ 995 ਰੁਪਏ ਜੀ। ਆ ਚੈੱਕ ਕਰੋ ਜੀ, ਖੂਬਸੂਰਤ ਪੀਸ, ਕਿਆ ਬਾਤ ਹੈ, ਬਹੁਤ ਸੋਹਣੇ ਪੀਸ ਨੇ ਸਾਰੇ ਦੇ ਸਾਰੇ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਲਓ ਜੀ, ਕਿਆ ਬਾਤ ਹੈ, ਐਮਬ੍ਰੋਇਡਰੀ ਚੈੱਕ ਕਰੋ ਜੀ, ਨਾਲ ਘੇਰਾ ਚੈੱਕ ਕਰਾ ਦਿਓ ਜੀ ਸਾਰੇ ਸੂਟਾਂ ਦਾ, ਪਹਿਲਾਂ ਦਿਖਾਇਆ ਨਹੀਂ ਘੇਰਾ। ਘੇਰੇ ਦੇ ਉੱਪਰ ਵੀ ਨਾਲ ਕਟਵਰਕ ਦਾ ਕੰਮ ਕੀਤਾ ਹੋਇਆ ਐਮਬ੍ਰੋਇਡਰੀ ਦੇ ਨਾਲ, ਖੂਬਸੂਰਤ ਪੀਸ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ, ਲਾਨ ਕਾਟਨ ਕੱਪੜਾ, ਬੈਕ ਫਰੰਟ ਦੋਨੋਂ ਪ੍ਰਿੰਟਡ ਜੀ, ਤੇ ਨਾਲ ਫੁੱਲ ਪਿਓਰ ਦਾ ਹੀ ਡਿਜੀਟਲ ਦੁਪੱਟਾ ਮਿਲੂਗਾ ਜੀ। ਡਿਜ਼ਾਈਨਰ ਦੁਪੱਟਾ ਦੇਖੋ, ਕਿਆ ਬਾਤ ਹੈ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ। ਆਫਟਰ ਸਟਿਚਿੰਗ ਚੈੱਕ ਕਰੋ ਜੀ, ਇਸ ਤਰ੍ਹਾਂ ਬਣੂਗਾ। ਸਨੈਪ ਤੁਹਾਨੂੰ ਨਾਲ ਜਾਊਗਾ ਜੀ ਸਾਰੇ ਸੂਟਾਂ ਦਾ। PRM brand ਦੇ ਪੀਸ ਨੇ ਜੀ ਸਾਰੇ, ਬ੍ਰਾਂਡਡ ਸੂਟਾਂ ਦੀ Clearance Sale ਹੈ ਜੀ, ਸਟਾਕ ਕਲੀਅਰ। ਆ ਲਓ, ਪੀਸ ਚੈੱਕ ਕਰੋ ਜਰਾ, ਐਮਬ੍ਰੋਇਡਰੀ ਦੇਖੋ, ਪ੍ਰਿੰਟਿੰਗ ਦੇਖੋ, ਘੇਰਾ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਬਾਟਮ ਪਿਸਤਾ ਕਲਰ ਦੀ ਤੇ ਨਾਲ ਆ ਗਿਆ ਜੀ ਦੁਪੱਟਾ, ਪਿਓਰ ਦਾ ਹੀ ਦੁਪੱਟਾ ਜੀ। ਖੂਬਸੂਰਤ ਪੀਸ ਨੇ ਜੀ, ਮਿਲ ਰੇਟ ਨਾਲੋਂ ਵੀ ਮੈਂ ਘੱਟ ਦੇ ਰਿਹਾ ਤੁਹਾਨੂੰ ਸੂਟ। ਦੇਖੋ, ਕਿਆ ਬਾਤ ਹੈ, ਸਿਰਫ 995 ਰੁਪਏ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ, ਕਿਆ ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਆ ਗਿਆ। ਆ ਲਓ ਜੀ, ਕਿੰਨਾ ਵਧੀਆ ਪੀਸ ਹੈ। ਘੇਰਾ ਵੀ ਦਿਖਾ ਦਿਓ, ਨਾਲ ਐਮਬ੍ਰੋਇਡਰੀ ਹੈ ਜੀ ਉੱਪਰ ਨੈਕ ਦੇ ਕੋਲੇ, ਇੰਗਲਿਸ਼ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਪਿਓਰ ਦਾ ਦੁਪੱਟਾ ਜੀ। ਤੇ ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਡਿਜ਼ਾਈਨਰ ਪੀਸ ਨੇ। ਤੁਹਾਨੂੰ ਸਨੈਪ ਦਿਖਾਊਂਗਾ, ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ ਸੂਟ। ਆ ਲਓ, ਦੁਪੱਟਾ ਦੇਖੋ ਜੀ, ਫੁੱਲ ਪਿਓਰ ਦਾ ਹੀ ਦੁਪੱਟਾ ਜੀ। ਕਿਆ ਬਾਤ ਹੈ, ਪਿਓਰ ਦਾ ਦੁਪੱਟਾ, ਖੂਬਸੂਰਤ ਪੀਸ ਜੀ। ਰੇਂਜ ਰਹੂਗੀ ਸਿਰਫ ਔਰ ਸਿਰਫ 1295 ਵਾਲੇ ਜੀ 995। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ, ਕਿਆ ਬਾਤ ਹੈ। ਲਓ ਜੀ, ਸਕਿਨ ਕਲਰ ਵੀ ਆ ਗਿਆ ਜੀ। ਕਲਰ ਦੇਖੋ, ਘੇਰਾ ਵੀ ਚੈੱਕ ਕਰਾ ਦਿਓ, ਨੈਕ ਦੇ ਉੱਪਰ ਕਢਾਈ ਹੈ ਜੀ, ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਸਾਰੀ। ਪਲੇਨ ਮਿਲੂਗੀ ਬਾਟਮ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਸਾਰੀ ਪ੍ਰਿੰਟਡ ਹੈ ਜੀ। ਔਰ ਆ ਲਓ ਜੀ, ਇਹਦਾ ਦੁਪੱਟਾ ਪਿਓਰ ਦਾ ਦੁਪੱਟਾ ਜੀ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਫੁੱਲ ਪਿਓਰ ਦਾ ਦੁਪੱਟਾ ਔਰ ਡਿਜੀਟਲ ਦੁਪੱਟਾ ਜੀ। ਮੇਰਾ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਨਾ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।